ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਭਰਾਵਾਂ ਨੂੰ। ਤੇ ਅੱਜ ਅਸੀਂ ਵੱਢਦੇ ਹਾਂ ਜੀਰੀ ਪ੍ਰੇਮ ਦੀ ਨਵੇਂ ਦੀ, ਤੇ ਨਾਲ ਆਪਣੇ ਬੈਠਾ ਚਮਕੌਰ ਸਿੰਘ ਭੋੜੀ।
ਹੂੰ। ਚਮਕੌਰ ਭੋੜੀ। ਥੋੜੀ ਤਾਂ ਦਵਾਂਗੇ ਵਧੀਆ।
ਯਾਰ ਯਾਰ ਉਹਦੀ ਘੋੜੀ ਦੇ ਨਾਂ ਨਾਲ ਹੀ ਮਸ਼ਹੂਰ ਹੈ ਇਹ।
ਹਾਂ।
ਤੇ ਆਪਣੀ ਐਮ ਐਸ ਚੱਲੀ ਜਾਂਦੀ ਆ ਉਧਰ, ਸਾਨੂੰ ਦਿਖਾਉਣਾ ਉਧਰ ਪਿਛਲੇ ਪਾਸੇ ਨਾਲ ਵੀ ਨੇ। ਤੇ ਆਹ ਸੱਬੀ ਦੇ ਵਿੱਚ ਬਈ ਚੱਲਦੀ ਐ, ਹੋ ਚੱਲਦੀ ਐ ਮਸ਼ੀਨ।
ਹੂੰ।
ਕਿੰਨਾ ਵਾਹਣਾ ਚਮਕੌਰ ਇਹ ਆ ਸਾਰਾ?
ਤਿੰਨ ਕਿੱਲੇ ਬਾਈ। ਹਾਂ।
ਤਿੰਨ ਕਿੱਲੇ ਨੇ ਤੇ ਇੱਕ ਟਰਾਲੀ ਆਹ ਭਰਤੀ ਇਹਦੇ ਵਿੱਚੋਂ, ਬਾਕੀ ਵਾਹਣਾ ਤੁਹਾਡੇ ਸਾਹਮਣੇ ਖੜਾ ਬਈ।
ਹੂੰ।
ਹੂੰ ਹੋਰ ਸਭ ਕਿਵੇਂ ਲੰਘਦਾ ਸੀਜ਼ਨ ਮੁੰਡੇ? ਹੋਰ ਸਾਰੇ ਹੋਰ ਕੋਈ ਵਿਚਾਰ ਦੇਣਾ ਚਾਹੁੰਦਾ ਪੂਰੀ?
ਬਸ ਵਿਚਾਰ ਕੀ ਓਕੇ ਜਾਵਾਂ ਬਈ।
ਹੈ ਫਸਲਾਂ ਦਾ ਕੀ ਕੀ ਵਿਚਾਰ ਹੈ ਕੀ ਫਸਲਾਂ?
ਫਸਲਾਂ ਪੰਜਾਬ ਤਾਂ ਬਈ ਇਹਦੀ ਡਾਊਨ ਹੀ ਆ ਕੰਮ।
ਉੱਚੀ ਮਾੜਾ ਉੱਚੀ ਬੋਲ ਕੇ ਆਪਣਾ ਟਰੈਕਟਰ ਚੱਲੀ ਜਾਂਦਾ
ਹਾਂ, ਕੰਮ ਡਾਊਨ ਆ ਬਈ ਇਹਦੇ ਫਸਲਾਂ ਦਾ ਜਮੀ।
ਜਮੀ ਡਾਉਣਾ ਹਨਾ।
ਹੋਰ ਪਰਦਾ ਹੋਣ ਲੱਗਾ ਬਈ ਯਾਰ ਜਮਾ।
ਹੋਰ ਇਹ ਤੇ ਜਿਵੇਂ ਜਿਵੇਂ ਜੀਰੀਆਂ ਖੜੀਆਂ ਸੀ ਮਣੀ ਟੁੱਟ ਗਿਆ ਲੋਕਾਂ ਦਾ।
ਇਹਦਾ ਮੰਦੀ ਪੈ ਗਿਆ। ਹਾਂ, ਇਹਦਾ ਉਹ ਕਣਕ ਵਾਲਾ ਕੰਮ ਹੀ ਹੋ ਗਿਆ ਇਦਾਂ।
ਹਾਂ,
ਇਹਦਾ ਕਣਕਾਂ ਇੰਨੀ ਕਣਕ ਹੋ ਜਾਂਦੀਆਂ ਨੇ।
ਇਹਨੇ ਕਣਕਾਂ ਹੋ ਜਾਂਦੇ, ਸਹੀ ਗੱਲ ਹੈ।
ਜਿੰਨੀ ਜੀਰੀ ਹੋ ਜਾਂਦੀ ਅੱਠ ਮਹੀਨੇ ਬਾਅਦ ਕਣਕ ਹੋ ਜਾਂਦੀ ਆਪਣੀ।
ਹੋਰ ਇਸੇ ਨੇ ਠੇਕਾ ਠੁੱਕਾ ਮੋੜਨਾ ਹੁੰਦਾ, ਹੂੰ ਕਿਸੇ ਨੇ ਭਾਈ ਵਿਆਹ ਵੂ ਕਰਨਾ ਹੁੰਦਾ, ਕਿਸੇ ਨੇ ਹਾਂ ਕਿਸੇ ਨੇ ਕੋਈ ਪੁੱਤ ਪੋਤਾ ਉਹਦਾ ਬਾਹਰੇ ਤੋਰਨਾ ਹੁੰਦਾ।
ਹੋਰ ਹਾਂ। ਇਹ ਤੇ ਕੰਮ। ਹਾਂ, ਇਹ ਭੈਣ ਮੈਂ ਸੌ ਕਿੱਲੇ ਹੁੰਦੀ ਆ ਬਾਈ। ਹਾਂ ਹਾਂ।
ਸਾਰਾ ਸਰਕਲ ਹੀ ਖੇਤੀ ਦੇ ਸਿਰ ਤੋਂ ਚੱਲਦਾ ਜੱਟਾਂ ਦਾ।
ਹਾਂ, ਚੱਲਦਾ ਬਾਈ।
ਹੂੰ ਉਧਰ ਏਰੀਏ ਦੇ ਵਿੱਚ ਹੜ੍ਹ ਆ ਗਏ, ਦੇਖੋ ਉੱਥੇ ਸਾਰਾ ਕੁਝ ਹੀ ਖਤਮ ਹੋ ਗਿਆ।
ਹੂੰ। ਹਾਂ ਬਾਈ।
ਹੂੰ ਆਪਣੇ ਚੱਲ ਜੀਰੀ ਹੈਗੀ ਤੇ ਹੈਗੀ, ਚੱਲ ਘੱਟ ਹੋ ਗਈ ਕੋਈ ਗੱਲ ਨਹੀਂ, ਕਹਿੰਦੀ ਉਹਨਾਂ ਦਾ ਜਮੀ ਵਿਚਾਰਿਆਂ ਦਾ ਖਤਮ ਹੋ ਗਿਆ ਯਾਰ।
ਹਾਂ, ਉਹ ਵੀ ਜਮੀ ਹੋ ਗਏ। ਹੂੰ।
ਬਹੁਤ ਔਖਾ ਹੁੰਦਾ ਵੀ ਹਜੇ ਤੱਕ ਵਾਹਨ ਵਾਹਣ ਅਜੇ ਪੱਧਰ ਹੋਏ ਨਹੀਂ ਹੈਗੇ ਉੱਥੇ, ਟਰੈਕਟਰ ਇਹ ਚੱਲੀ ਜਾਂਦੇ ਨੇ।
ਅੱਛਾ ਬਾਈ, ਚੱਲੀ ਅੱਛਾ।
ਡੇਰਾ ਬਾਬਾ ਨਾਨਕ ਜਿੱਥੇ ਮਸ਼ੀਨ ਲੱਗੇ ਨੇ ਉਹਨੇ ਉੱਥੇ ਚੱਲੀ ਜਾਂਦੇ ਨੇ ਹਜੇ।
ਅੱਛਾ ਬਾਈ, ਫੇਰ। ਹੂੰ।
ਉੱਥੇ ਪੱਖੋਂ ਕੇ ਬੰਨ ਟੁੱਟੇ ਦੀ ਜਿਹੜਾ ਆਪਾਂ ਉੱਪਰ ਉੱਥੇ ਹੀ ਹੁੰਦੇ ਆ ਜਮਾ ਜਿੱਥੇ ਮਸ਼ੀਨ ਲੈ ਕੇ ਜਾਂਦੇ ਆ।
ਠੀਕ ਆ, ਅੱਛਾ ਬਾਈ। ਹਾਂ, ਫੇਰ ਹਾਂ, ਫੇਰ ਵੀ ਲੋੜ ਆ ਚੱਲ ਆਪਣੇ ਸੁੱਖ ਦਾ ਆਪਣੇ।
ਬਸ ਵੀ ਉਹ ਸਾਰਾ ਹਾਂ ਆਪਾਂ ਤਾਂ ਬਹੁਤ ਠੀਕ ਆ।
ਹਾਂ, ਬਹੁਤ ਠੀਕ ਆਪਣਾ ਬਾਈ।
ਬਾਬੇ ਆਤਰ ਸਿੰਘ ਦੀ ਕਿਰਪਾ ਆਪਣੇ ਏਰੀਏ ਤੇ, ਸੰਗਰੂਰ ਜ਼ਿਲ੍ਹੇ ਤੇ ਜਮਾ ਪੂਰੀ ਫੁੱਲ ਕਿਰਪਾ ਮਸਤੂਆਣਾ ਸਾਹਿਬ ਤੇ।
ਹਾਂ ਹਾਂ ਜੀ। ਹੂੰ, ਮਸਤੂਆਣਾ ਸਾਹਿਬ।
ਪਰ ਉਧਰ ਵਾਲਾ ਇਲਾਕਾ ਬਹੁਤ ਉਹ ਹੋ ਗਿਆ।
ਹੂੰ।
ਮੈਂ ਤੁਹਾਨੂੰ ਮਸ਼ੀਨ ਦਿਖਾ ਦਿੰਦੇ ਆ ਹੁਣ ਆਪਣੇ ਲਵੇ ਆਉਣ ਵਾਲੀ ਹੈ। ਵਿਸ਼ਾਲ ਅੱਜ ਘਰੇ ਖੜੀ ਆ ਕਿਉਂਕਿ ਕੰਮ ਪੈ ਗਿਆ ਹੁਣ ਬਈ ਠੰਡਾ।
ਹਾਂ
ਹੂੰ ਤੇ ਇਹਨੂੰ ਵਿਸ਼ਾਲ ਵੀ ਦਿਖਾਉਣ ਦੇ। ਅਸੀਂ ਆਖਿਆ ਵੀ ਚੱਲ ਹੁਣ ਇੱਕ ਨਾਲ ਹੀ ਇੱਕ ਹੀ ਚਲਾ ਲੈਂਦੇ ਕਿ ਨਹੀਂ, ਕਿਉਂ ਕਰ ਵੀ ਚੱਲ ਇੱਕ ਮਸ਼ੀਨ ਨਾਲ ਹੀ ਵੱਢ ਦਿੰਦੇ ਹੁਣ।
ਹਾਂ ਬਾਈ ਹਾਂ। ਹਾਂ, ਦੋ ਚਾਰ ਕੰਮ ਇੱਕ ਨਾਲ ਚੱਲੀ ਜਾਊ।
ਹਾਂ ਹੋਰ ਸਭ ਸੁੱਖ ਸਾਂਦ ਬਈ ਦੱਸਿਓ ਸਾਰੇ। ਝੋਨਾ ਵੱਢ ਲਿਆ, ਕਿਵੇਂ ਰਿਹਾ ਝਾੜ? ਸਾਡੇ ਤਾਂ ਬੁਰਾ ਹਾਲ ਹੀ ਇੱਧਰ, ਮਤਲਬ ਸ਼ੇਰੋਂ ਦਾ।
ਹੂੰ। ਸਿਰ ਹੁੰਦਾ।
ਹਾਂ ਜਿਹੜੇ ਤੇ ਆਹ ਚੱਲਦੀ ਆ ਜੀ ਆਪਣੀ ਐਮ ਐਸ ਆ ਇੱਥੇ। ਇਹ ਸਾਡਾ ਭੋੜੀ ਭੋੜੀ ਨੇ ਬਈ ਤੇਲ ਮੁਕਾ ਲਿਆ ਜਮਾ ਇੱਥੇ ਕਰਕੇ ਟਰੈਕਟਰ। ਇਹ ਕਿਵੇਂ ਗਲਤ ਆ? ਪਹਿਲਾਂ ਹੀ ਵੀਡੀਓ ਤੇ ਬਣਾਈ ਹੈ, ਤੇਰਾ ਬਲੌਗ ਅੱਜ ਪੂਰਾ ਚੱਲੂ ਨਾ। ਤੈਨੂੰ ਪਹਿਲਾਂ ਪਤਾ ਨਹੀਂ ਸੀ?
ਪੈਸੇ ਦੇ ਕੇ ਪੈਸੇ ਡੇਗ ਦਿੰਦਾ ਟੈਂਕੀ 'ਚ ਫਿਰ। ਹੈਂ?
ਤੇਲ ਆਪਣੇ ਪੰਪ ਤੇ ਤੇਲ ਨਹੀਂ ਹੈਗਾ ਯਾਰ, ਬਾਪੂ ਯਾਰ ਪਾਉ ਕਰੋ।
ਕਿੱਧਰ ਦੀ ਕਿੱਧਰ ਗਿਆ ਸੀ ਪਹਿਲਾਂ ਇਹ ਦੱਸ, ਕਿੱਧਰ ਦੀ ਕਿੱਧਰ ਗਿਆ ਸੀ ਤੂੰ?
ਹਾਂ ਮੈਂ ਆ ਮੈਂ ਪਾੜੀ ਲੰਘ ਗਿਆ।
ਕਿੱਧਰ ਦੀ ਗਿਆ ਸੀਗਾ? ਅੱਛਾ, ਉੱਥੋਂ ਐ ਪਟੜੀ ਹੋ ਕੇ ਪੀਪੀ ਚ।
ਬਸ ਉੱਥੇ ਲੈ ਕੇ ਆਪਣੇ ਘਰੋਂ ਆਪਣੀ ਪੀਰ ਲੈ ਜਾਓ।
ਹਾਂ, ਕਿੱਥੋਂ?
ਹੁਣ ਉਹ ਬੜੀ ਯਾਰ ਇਹ ਗੱਲ ਆ ਬਣੀ।
ਕੋ- ਕੋਟੜੇ ਤੋਂ ਲੈ ਪਾ ਕੇ
ਹੁਣ ਕਰੇ ਕਰੇ ਪਏ ਦੋ ਡੋਲ ਪਰੇ ਬਾਈ, ਦੋ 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 ਡੋਲ ਆਪਣੀ ਮੈਂ ਦੋ
ਕਰੀ ਪਏ ਨੇ, ਉਹ ਸਾਈਡ 'ਚ ਨਹੀਂ ਹੈਗਾ।
ਟੇਢੀ ਕਰਕੇ, ਟੇਢੀ ਕਰਕੇ ਪਾ, ਟੇਢੀ ਕਰਕੇ ਪਾ, ਰੋਲ ਨਾ ਨਹੀਂ ਸੱਲਾਂ ਵੱਜਣਗੀਆਂ।
ਨਹੀਂ, ਦੋ ਡੋਲ ਪਰੇ ਪਏ ਨੇ ਬਾਈ, ਘਰੋਂ ਲੈ ਆਇਆ
ਹਾਂ,
ਆਇਆ ਤੂੰ ਇਧਰੋਂ ਆ ਓਏ।
ਤਾਂ ਹੁਣ ਪਤਾ ਲੱਗਿਆ ਇੱਧਰ ਇੱਧਰ ਆਇਆ ਤੇ ਮੈਂ
ਆ ਇਧਰੋਂ ਕੋਟੜੇ ਕਣੀ
ਹਾਂ ਹੋਰ
ਨਾ ਬਾਈ ਉਹਨੇ ਨੂੰ ਆਇਆ ਨਾ
ਕਿ ਨਹੀਂ ਵੀਰੇ?
ਤੂੰ ਇਹ ਤੇਲ ਮਸਾਲੇ ਕਿਵੇਂ ਯਾਰ ਇਹ
ਇਹਨੇ ਤੇਲ ਮੰਗਾ ਲਿਆ ਤੇਰੇ ਮਿੱਤਰ ਨੇ।
ਇਹ ਤਾਂ ਬ- ਬੰਦਾ ਫੱਕਰੀ ਆ, ਫੱਕਰੀ ਆ।
ਹੈ ਜਮਾ ਮੌਕੇ ਦੇ ਨਾਲੇ ਨਾ ਕਰੇ, ਦੇਖ ਕੇ ਚੱਲਿਆ ਨਹੀਂ ਤੂੰ।
ਹੂੰ ਜਦੋਂ ਸੜਕ ਜਦੋਂ ਸੜਕ
ਚੱਲਿਆ ਜੀ ਮੈਂ ਹੈਗਾ ਤੇਰੇ ਮੈਂ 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 ਸੁਣਾ ਮੈਂ ਉੱਥੇ ਪਾਉਂਗਾ, ਉੱਥੇ ਮੁੜ ਕੇ ਆਇਆ, ਮੈਂ ਬਾਪੂ ਤੋਂ ਮੁੜ ਕੇ ਆਇਆ।
ਇਹ ਜਦੋਂ ਸੜਕ ਸੜਕ ਤੇ ਚੜਨ ਲੱਗਾ, ਉਹਦੀ ਤੇਲ ਮੁੱਕ ਗਿਆ।
ਜਮਾ ਸੜਕ ਦੇ ਲੈ ਉੱਥੋਂ ਮੋੜ ਕੇ ਲਿਆਂਦਾ ਟਰੈਕਟਰ, ਮਸ਼ੀਨ ਲੰਘਾਈ ਆ।
ਇਹ ਘਰ ਤਾਂ ਕੋਈ ਨਹੀਂ
ਪਿੰਡ ਜਾ ਹੁਣ ਉੱਥੇ ਗਾਹਾਂ ਤੋਂ ਲਿਆ, ਗਾਹਾਂ ਭੁੱਲੀ ਗਿਆ।
ਮੈਂ ਨਾਲ
ਹਾਂ, ਕੀ ਆਖਿਆ ਤੁਸੀਂ?
ਹਜੇ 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 ਹਜੇ
ਵੀ ਤੂੰ ਤੇਲ ਪੋਈ
ਪ੍ਰੇਮ ਚੰਗੀ ਗੱਲ ਨਹੀਂ ਹੈਗੀ।
ਇਹਨੂੰ ਕਹਿ ਦੇ ਆਪਣੇ ਇਸ ਨੂੰ ਪ੍ਰੇਮ ਨੂੰ,
ਮੈਂ ਨਾ ਕਹੋ ਯਾਰ, ਮੈਂ ਮੈਂ ਬਣਾਉਣਾ ਵੀਡੀਓ ਹੁਣ।
ਹਾਂ
ਮੈਂ ਇਹ ਤੋਂ ਮੰਗਾ ਲਿਆ ਦਸ ਪੰਦਰਾਂ ਲੀਟਰ।
ਹਾਂ,
ਇਹਦਾ ਉਹੀ ਚੱਕ ਕੇ ਮੋਟਰਸਾਈਕਲ ਪਾ ਗਿਆ, ਇਹਦਾ ਇੱਥੇ ਹੀ ਲੈ ਲੈਂਦੇ ਤੇਲ।
ਹੋਰ
ਓਏ ਯਾਰ
ਹੁਣ ਦਿੰਦੇ ਨੇ
ਆਖਿਆ ਹੈਗਾ ਤੇਰਾ।
ਪੌੜੀ ਯਾਰ,
ਮੈਂ ਤੈਨੂੰ
ਓਏ ਆ
ਬਹਿ ਜਾ, ਬਹਿ ਜਾ।
ਆਖਿਆ ਹੈਗਾ ਮੈਂ ਤਾਂ ਪੀਪੀ ਚੱਕ ਲਿਆ ਸੀ ਤੇ
ਕਿੱਥੇ
ਇੱਥੇ ਘਰੇ ਢੋਲ ਤੇ ਬਾਹਰ ਦੇ ਤੈਨੂੰ।
ਉਹ ਤੇਰਾ ਹੁਣ ਨੰਬਰ ਹੀ ਨਹੀਂ ਹੈਗਾ ਸਾਡੇ ਕੋਲੇ।
ਉਹ ਬਾ ਓਏ ਤੇਰੇ
ਤਾਂ ਨੰਬਰ ਦੇਖਾ ਤੇ ਲੋਕ ਨੰਬਰ ਦੇਖਾ ਮੈਨੂੰ ਕਿਤੇ ਨਾ ਆ ਲੋਟ ਆਪਣੀ ਬੀਪੀ ਉਧਰਲੇ ਘਰੇ ਹੈਗਾ, ਉਹ ਵੀ ਬੜਾ ਜਾਂਦੇ ਤਾਂ ਤਾਈ ਕਿ ਨਹੀਂ।
ਹੂੰ ਹੂੰ ਆ ਦੇਖੀ ਹੋ ਰਿਹਾ ਚਮਕੌਰ ਸਾਹਿਬ ਦਾ ਫੋਨ ਲਾਇਆ ਸੀ, ਤੇਰਾ ਨੰਬਰ ਹੀ ਬੰਦ ਪਿਆ।
ਹੂੰ ਹੂੰ
ਨੰਬਰ ਹੈਗਾ ਤੇ ਪਹਿਲਾਂ
ਹਾਂ, ਇਹ ਇਹ ਨੂੰ ਦੂਜਾ ਨੰਬਰ ਬਿਆਸੀ ਅੱਠ ਸੌ ਵੀਹ ਉਹ ਨੋਟ ਕਰਾਂ।
ਤੂੰ ਮੈਂ ਮਹੀਨੇ ਬਾਅਦ ਨੰਬਰ ਪਾ ਲੈਣਾ
ਨੋਟ ਕਰ, ਨੋਟ ਕਰ।
ਉਹ ਕੀ ਕਰਿਆ ਆ ਪੀਪੀ ਐਸਾ ਕੰਮ ਕਰੋ ਬਈ
ਹੈ।
ਲੋ ਜੀ, ਨਵੇੜ ਦਾ ਕੰਮ।
ਪੀਪੀ ਦਾ ਟਰਾਲੀ ਤੇ ਲੈ ਜਾਣਾ
ਟਰਾਲੀ
ਠੀਕ ਹੈ, ਇਹ
ਤਿੰਨ ਕਿੱਲਿਆਂ ਦੇ ਵਿੱਚੋਂ ਇੱਕ ਟਰਾਲੀ ਆ ਭਰੀ ਆ।
ਬਈ ਉਧਰ ਹੀ ਆਪਣੇ ਘਰੇ ਤਾਈ ਨੇ ਬਣਾ ਕੇ ਲਿਆਇਓ, ਮੈਂ ਮੈਂ ਬਣਾ ਕੇ ਲਿਆਇਓ
ਤਿੰਨ ਕਿੱਲੇ ਦੀ ਪ੍ਰੇਮ ਇਹ, ਪ੍ਰੇਮ
ਆ ਫਿਰ ਤਾਂ
ਨਾ ਸੌਰੀ ਹੈ।
ਤਿੰਨ ਕਿੱਲੇ ਦੀ ਇਹ।
ਹਾਂ, ਤਿੰਨ ਕਿੱਲੇ।
ਤੰਨੀ ਦੀ
ਛੱਬੀ ਦੇ ਤਿੰਨ ਕਿੱਲੇ ਦੀ ਇੱਕ ਟਰਾਲੀ ਤਾਂ ਆ ਖੜੀ ਆ ਬਈ।
ਲੋਟ ਨਹੀਂ ਬਈ, ਮੈਨੂੰ ਲੋਟ ਨਹੀਂ ਬਈ ਵੀਡੀਓ
ਹੈਂ, ਇੱਕ ਨੰਦਾ ਟੈਂਕੇ ਦੇ ਵਿੱਚ ਹੋਰ ਪੈ ਜਾਂਦਾ। ਤੇ ਬਾਕੀ ਸਾਨੂੰ ਆਹ ਦਿਖਾਉਣਾ, ਉਹ ਗੁਰਜੀਤ ਵਾਲੀ ਟਰਾਲੀ ਆ ਤੇ ਇਹ ਟਰਾਲੀ ਆ ਜੀ ਪ੍ਰੇਮ ਵਾਲੀ। ਇਹਦੇ ਮੂਹਰੇ ਮੂਹਰੇ ਮੇਰੇ ਲੱਗਦਾ ਇਹ ਇੰਨੀ ਕੁ ਖਾਲੀ ਆ ਇਹ। ਡੂਢ ਕੁ ਟਰਾਲੀ ਮੰਨ ਲਓ। ਤਿੰਨ ਕਿੱਲਿਆਂ ਵਿੱਚੋਂ ਬਸ ਉਹੀ ਛੱਬੀ ਦੀ ਇਹ ਮੱਕੀ ਵਾਲਾ ਵਾਹਣ ਦੀ। ਤੇ ਬਾਕੀ ਵੀਡੀਓ ਨੂੰ ਵੀ ਸ਼ੇਅਰ ਕਰਿਓ ਵੱਧ ਤੋਂ ਵੱਧ ਤੇ ਆਪਾਂ ਨੂੰ ਸਬਸਕ੍ਰਾਈਬ ਕਰਿਓ।
ਪਾਰਟੀ ਕਰਾਂਗੇ, ਬਾੜੀ ਗਿਰੀ ਵੱਢ ਕੇ ਹੁਣ ਪਾਰਟੀ ਕਰਾਂਗੇ ਆ ਕੀ ਅੰਬਾ ਕਰਾਂ ਕੋਈ ਨਾ, ਬਾਅਦ ਜੇ ਕਣਕ ਬੀਜ ਕਰ ਲਾਂ ਕੋਈ ਗੱਲ ਨਹੀਂ।
ਪਾਰਟੀ, ਟਰੈਕਟਰ ਦੀ ਪਾਰਟੀ ਕਦੋਂ ਕਰਾਂਗੇ ਬਈ? ਕਣਕ ਬੀਜ ਕੇ
ਹਾਂ, ਕਣਕ ਬੀਜ ਵਿਹਲੇ ਤੇ ਹੁਣ ਤਾਂ ਕੰਮ ਕਹੀ ਜਾਂਦਾ ਉਹਦਾ ਨਾ।
ਉਹ ਆ ਤਾਂ ਵਧੀਆ ਬਾਬੂ ਜੀ ਪਹੁੰਚ ਜੂ।
ਖਵਾਏਂਗੇ।
ਹਾਂ, ਹੁਣ ਤਾਂ ਪਹੁੰਚ ਜੂ ਹੁਣ ਤਾਂ ਹੁਣ ਤਾਂ ਅੱਠ ਪੰਜ ਸੌ ਪਾ ਲਿਆ ਕਰ ਜਾ ਕੇ, ਹੁਣ ਕੈਂਚੀ ਪਾ ਲੂੰ।
ਕਿੰਨੇ ਕਿੰਨੇ ਕਿੱਲੇ ਆ ਪਵਾਇਆ ਲੀਟਰ? ਪੰਜ ਸੌ ਦਾ
ਹਾਂ, ਕਿਹੜਾ ਕੈਂਚੀ ਪਾ ਲੂੰ ਜਾ ਕੇ ਨਾ ਹੁਣ ਕਹਾਂ ਕੈਂ ਕਰਾਂਗਾ ਤੇ ਖੋਲਾਂਗੇ ਡੋਕੀ ਇੱਥੇ ਜਾਂ ਮੈਂ ਕੈਂਚੀ ਇੱਥੇ ਪਾਉਣੀ ਜਾਂ ਕੈਂਚੀ ਚ ਹੋਰ ਪਤੇ ਬਾਰੇ ਪਾਉਂ ਦੋ ਬੰਦ ਭਰਾ ਮੈਂ ਟੈਂਕੀ ਫਿਰ ਤੂੰ ਰੋਲਾ ਬਣਾ ਪਾਉਣਾ ਜਾਂਦੇ ਯਾਰ।
ਤਿੰਨ ਲੀਟਰ ਜਾਂਦੇ ਹੁੰਦੀ ਖਾਈ ਯਾਰ। ਅੱਛਾ, ਇਹ ਦੁਬਾਰਾ ਫੇਰ ਪਵਾਏਂਗੇ ਮੇਰੇ ਤਾਂ ਪੰਪਾਂ ਦੀ ਰਹਿ ਗਿਆ।
ਚੱਲ ਜਦੋਂ ਤਾਂ ਖੜ ਜਾ ਹੋਇਆ ਨਾ, ਖੜ ਜਾ ਗਿਆ ਤਾਂ
ਉਹ ਖੜ ਜਾ ਗੁਰੂ, ਗੜਾਉਣਾ ਲੈ।
ਮਾਰ ਕੇ ਦੇ ਸੈਲ ਪੁੱਤ।
ਆ ਜਰਾ ਫਿਰ।
ਚਲੋ।
ਚੜਾ ਵੀਰੇ ਲੈ, ਦੇਖਦਾ ਜੁਰਕਾ ਅੱਠ ਸੌ ਪਚਵੰਜਾ ਦਾ। ਇਹਨੂੰ ਤਾਰ ਦੇ, ਜਵਾਕ ਨੂੰ ਤਾਰ ਦੇ।
ਨਾ ਪੀ ਪੀ।
ਚਲਾਉਣਾ ਪੁੱਤ?
ਉਰਾ ਤਾਰ ਦੇ।
ਚਲਾਉਣਾ?
ਓਏ ਆ ਜਾ, ਆ ਜਾ ਪੁੱਤ ਇੱਧਰ ਆ।
ਇਹ ਥੱਲੇ ਥੱਲੇ ਜਾ, ਥੱਲੇ ਥੱਲੇ ਉਹਨੂੰ ਮਾਰ ਦੇ।
ਚੱਲ ਤਾਂ ਮਾਰ ਦੇ ਕਿਰਾਂ ਦੇਖੀਏ, ਪੰਪ ਮਾਰਨਾ ਪਊ ਇਹਦਾ।
ਉਹ ਮਾਰ ਦੇ ਬਸ, ਥੱਲੇ ਮਾਰ ਫਰਾਈ
ਪੰਪ ਮਾਰੇ ਸਟਾ
ਪੰਪ ਦਾ ਮਾਰੀ ਦੇ ਯਾਰ, ਸੈਲਫ ਮਾਰ ਦੇ ਪੁੱਤ।
ਸਟਾਰਟ ਤਾਂ ਕਰਕੇ ਦੇਖ, ਗੇਰ ਤੇ ਨਾ ਹੋਵੇ।
ਨਾ ਗੇਰ ਚ ਨਹੀਂ ਗਿਆ, ਦੇਖੀ ਪ੍ਰੇਮ।
ਨਾ ਮੈਂ ਨਾ ਕਰਦਾ ਉਹ ਗਾਉਣ ਜਾ ਤੂੰ।
ਖੜੇ ਰਹਿ ਨਾ ਰੇਸ ਨਾ ਦੇ। ਇਹ ਆ ਭੋੜੀ ਸਦਾ ਦਾ।
ਠੀਕ ਹੈ, ਆਏ ਕਰਦੇ
ਬਾਕੀ ਜੇ ਦੇ ਦੀ ਹਾਂ ਗਾਂ ਸੇਵਕ ਦੇ ਰਹਿੰਦੀ ਤੈਨੂੰ ਗੇੜ। ਚੱਲ ਪ੍ਰੇਮਾ ਜਾਣ ਦੇ ਜੌਂਡੀਅਰ ਨੂੰ, ਇੱਥੇ ਰੱਖ, ਦਬਦਾ ਨਹੀਂ ਇਹ।
ਗਿਆ ਮੇਰੇ ਖਾਂ ਪੰਪ ਵਾਲੇ ਕੰਮ ਕਰਾਂਗਾ ਤਾਂ ਆਪਣੇ ਹੋਰ ਪੰਪ ਤੇ ਤਰ੍ਹਾਂ ਦੇ ਨੇਗੇ ਯਾਰ ਇਹ।
ਤੇਰਾ ਆਪਣੇ ਪੰਪ ਵਾਲੇ ਹੋਰ ਇਹ ਹੈਰਾਨ ਕਰਦੇ ਨੇ।
ਹੋਰ ਆਖੇ ਹੋਰ ਜਾਈ ਅਲਾਰਾ ਕਰਦੇ
ਸੀਜ਼ਨ ਦਾ ਕੰਮ ਆ, ਇਹਨਾਂ ਦਾ ਤੇਲ ਨਹੀਂ ਹੁੰਦਾ।
ਮੈਂ ਕਿਹਾ ਜਾਵਾਂਗੇ ਇਹ ਦੂਜੇ ਪਾਸੇ ਦੀ ਹੁਣ ਤਾਂ ਮੈਂ ਹੀ ਲਾ
ਉੱਥੋਂ ਕਮਾ ਲਈ। ਓਏ ਆ ਦਾਣੇ ਕਿੱਥੋਂ ਡੁੱਲਦੇ ਨੇ ਯਾਰ, ਹਟ ਗਿਆ।
ਮੈਂ ਹਟ ਗਿਆ। ਆਉ ਮੈਂ ਵੀ ਮੁੜਾ ਹਟ ਜਾ।
ਲੈ ਵੀ ਚੰਗਾ ਵੀ ਪੋਰੀ, ਧੰਨਵਾਦ ਕਰਦੇ ਸਾਰਿਆਂ ਦਾ, ਹੱਥ ਜੋੜ ਕੇ ਕਰ ਯਾਰ।
ਧੰਨਵਾਦ ਬਾਈ ਸਾਰਾ ਦਾ
ਕਹਿੰਦੇ ਵੀਡੀਓ ਨੂੰ ਸ਼ੇਅਰ ਕਰੋ, ਐ ਕਹਿ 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 ਕੁਛ ਨਹੀਂ ਹੁੰਦਾ ਕਿਸੇ ਕੇ ਬਾਤ।
ਉਹ ਕਾਹਨੂੰ ਨਾ ਵੀਰੇ ਛੱਡ ਕਰੀ ਬਣ ਗਿਆ ਉਹਦਾ ਅੰਦਰ ਜਾਣ ਕੇ ਕਰੇਗਾ ਕਿਹੜਾ ਕਰਨਾ ਜਾਣ ਕੇ ਕਰਾਉਣਾ ਤੂੰ ਰਹਿਣ ਤੋਂ ਕਰੇਂਗੇ ਮੈਨੂੰ ਪਤਾ ਯਾਰ।
ਬਹੁਤ ਬਹੁਤ ਧੰਨਵਾਦ। ਕਦੇ ਕਿ ਨਹੀਂ ਹੋ ਗਿਆ।
ਹੋ ਮੈਂ ਕਿਹੜਾ ਮੋੜ।
ਹਾਂ ਨਾ ਹੀ ਵਾਲੇ ਨੇ।